ਇਸ ਅਲਾਈਅੰਸ ਦਾ ਇੱਕ ਜਿਹੜਾ ਹੈ, ਮੈਂ ਕਹਿੰਦੀ ਹਾਂ, ਡਰ ਪੈ ਗਿਆ ਹੈ ਭਾਜਪਾ ਨੂੰ। ਹੁਣ ਤੇਰਾਂ ਸਾਲ 'ਚ ਜੋ ਕਦੀ ਨਹੀਂ ਹੋਇਆ, ਸਾਹਮਣੇ presiding officer ਕੋਈ ਇਲੈਕਸ਼ਨ ਏਜੰਟ ਅਪਾਇੰਟ ਹੀ ਨਹੀਂ ਕਰਦਾ, ਆਪਣੇ ਆਪ ਹੀ ਵੋਟਾਂ ਗਿਣ ਕੇ ਆਪਣੇ ਆਪ ਹੀ ਕਾਂਟੇ ਮਾਰੇ ਜਾ ਰਹੇ ਵੋਟਾਂ ਦੇ ਉੱਤੇ। ਉਹ this is all happening. ਪੂਰੀ ਤਰ੍ਹਾਂ ਦਾ ਡੈਮੋਕ੍ਰੇਸੀ ਦੀ ਹੱਤਿਆ ਕਰ ਦਿੱਤੀ ਜਾਂਦੀ। ਇੱਕੋ ਡੈਮੋਕ੍ਰੈਟਿਕ ਸੈਟਅਪ ਹੈ ਚੰਡੀਗੜ੍ਹ ਦੇ ਵਿੱਚ, ਜਿੱਥੇ ਅਸੀਂ ਆਪਣੀ ਆਵਾਜ਼ ਚੱਕ ਸਕਦੇ ਹਾਂ, ਪਬਲਿਕ ਆਪਣੀ ਆਵਾਜ਼ ਕਰ ਚੱਕ ਸਕਦੀ ਹੈ ਔਰ ਆਪਣੇ ਕੰਮ ਕਰਵਾ ਸਕਦੇ ਹਾਂ। ਲੇਕਿਨ ਮੈਨੂੰ ਲੱਗਦਾ ਹੈ ਕਿ ਉਸ ਦਾ ਵੀ ਇਹਨਾਂ ਨੇ ਗਲਾ ਘੋਟ ਦਿੱਤਾ ਹੈ। ਅਸੀਂ ਜਨਤਾ ਦੇ ਨੁਮਾਇੰਦੇ ਹਾਂ, ਸਾਨੂੰ ਵੋਟਾਂ ਪਈਆਂ, ਸਾਨੂੰ ਪਤਾ ਕਿ ਜਨਤਾ ਅੰਦਰੋਂ ਕੀ ਚਾਹੁੰਦੀ ਹੈ। ਜਦ ਅਸੀਂ ਇਸ ਅਲਾਈਅੰਸ ਨੂੰ ਘੋਸ਼ਿਤ ਕੀਤਾ, ਬਹੁਤ ਲੋਕਾਂ ਨੇ ਸਾਨੂੰ ਮੁਬਾਰਕਬਾਦ ਦੇ ਦਿੱਤੀ। ਅਸੀਂ ਸਾਨੂੰ ਆਨਰੇਬਲ High Court ਦਾ ਹੀ ਦਰਵਾਜ਼ਾ ਫਿਰ ਤੋਂ ਖਟਕਾਉਣਾ ਪਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Municipal corporation Chandigarh ਦੇ ਬਾਹਰ ਖੜੇ ਹਾਂ ਜੀ। ਅੱਜ ਜਿਹੜਾ ਇੱਥੇ ਹੈ ਵੋਟਾਂ ਪਈਆਂ ਨੇ, ਮੇਅਰ ਜਿਹੜੇ ਹੈਗੇ ਬੀਜੇਪੀ ਦੇ Manoj Sonkar ਬਣ ਗਏ ਨੇ, ਪਰ ਉਹਦੇ ਬਾਅਦ VOTING ਹੋਣੀ ਸੀਗੀ ਸੀਨੀਅਰ ਡਿਪਟੀ ਮੇਅਰ ਤੇ ਮੇਅਰ ਵਾਸਤੇ, ਡਿਪਟੀ ਮੇਅਰ ਵਾਸਤੇ, ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਵਾਸਤੇ ਜਿਹੜੀ VOTING ਹੋਣੀ ਸੀ, ਉਹਦੇ ਵਾਸਤੇ ਜਿਹੜਾ ਅਲਾਈਅੰਸ ਸੀਗਾ ਉਹਦੇ ਵਿੱਚੋਂ ਕਾਂਗਰਸ ਨੇ ਵਾਕਆਊਟ ਕਰ ਦਿੱਤਾ, ਤਾਂ ਡੈਫੀਨੇਟਲੀ ਜਿਹੜਾ ਹੈਗਾ ਉੱਥੇ ਆਮ ਆਦਮੀ ਪਾਰਟੀ ਦੇ ਵੀ ਖੜਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਦੁਖੀ ਨੇ ਔਰ ਕਈ ਜਿਹੜੇ ਕਾਉਂਸਲਰ ਸੀਗੇ ਉਹ ਰੋਂਦੇ ਹੋਏ ਵੀ ਬਾਹਰ ਆਏ ਨੇ। ਕਾਫੀ ਜ਼ਿਆਦਾ ਹੰਗਾਮਾ ਅੰਦਰ ਹੋਇਆ ਹੈ ਔਰ ਖਾਸ ਕਰਕੇ ਇਸ ਗੱਲ ਨੂੰ ਬਾਰ-ਬਾਰ ਕਿਹਾ ਗਿਆ ਕਿ ਅੱਠ ਵੋਟਾਂ ਜਿਹੜੀਆਂ ਇਨਵੈਲਿਡ ਕਰ ਦਿੱਤੀਆਂ ਗਈਆਂ, ਜਿਹੜੀਆਂ ਰਿਜੈਕਟ ਕਰ ਦਿੱਤੀਆਂ ਗਈਆਂ, ਉਹਦਾ ਕੋਈ ਰੀਜ਼ਨ ਨਹੀਂ ਸੀ। ਕਾਊਂਟਿੰਗ ਆਫੀਸਰ ਜਿਹੜਾ ਹੁੰਦਾ ਅੰਦਰ, ਜਿਹਨੇ ਗਿਣਤੀ ਕਰਨੀ ਹੁੰਦੀ ਹੈ ਵੋਟਾਂ ਦੀ, ਉਹਨਾਂ ਨੂੰ ਉਹ ਵਾਲੀਆਂ ਵੋਟਾਂ ਕੋਈ ਦਿਖਾਈਆਂ ਹੀ ਨਹੀਂ ਗਈਆਂ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸੋਲਾਂ ਵੋਟਾਂ ਦੇ ਨਾਲ ਜਿਹੜਾ ਬੀਜੇਪੀ ਦੀ ਜਿੱਤ ਦਰਜ ਕੀਤੀ ਗਈ ਹੈ, ਉਹ ਵੀ ਕਾਊਂਟਿੰਗ ਨਹੀਂ ਕੀਤੀਆਂ ਗਈਆਂ, ਆਪਣੇ ਆਪ ਹੀ ਕਹਿ ਦਿੱਤੀਆਂ ਗਈਆਂ ਕਿ ਸੋਲਾਂ ਵੋਟਾਂ ਜਿਹੜੀਆਂ ਨੇ ਪੈ ਗਈਆਂ ਨੇ ਔਰ ਬਾਰਾਂ ਵੋਟਾਂ ਜਿਹੜੀਆਂ ਨੇ ਉਹ ਓਪੋਨੈਂਟ ਨੂੰ ਪਈਆਂ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਲਦੀਪ ਕੁਮਾਰ ਜਿਹੜੇ ਸੀਗੇ ਉਹ ਇਹਦੇ ਵਿੱਚ ਓਪੋਨੈਂਟ ਸੀਗੇ ਮੇਅਰ ਵਾਸਤੇ, ਪਰ ਉਸ ਦੇ ਬਾਅਦ ਇੱਥੇ ਹੰਗਾਮਾ ਬਹੁਤ ਹੋਇਆ ਔਰ ਖਾਸ ਕਰਕੇ ਜਿਹੜੇ ਕਾਂਗਰਸ ਦੇ ਕਾਉਂਸਲਰ ਬਾਹਰ ਆਏ ਨੇ ਜਾਂ ਫਿਰ ਜਿਹੜੇ ਅੰਦਰ ਸੀਗੇ, ਉਹਨਾਂ ਨੇ ਇਹੀ ਗੱਲ ਬਾਰ-ਬਾਰ ਕੀਤੀ ਹੈ ਕਿ ਅਸੀਂ High Court ਦੇ ਵਿੱਚ ਜਾਵਾਂਗੇ ਇਸ ਮਾਮਲੇ ਨੂੰ ਲੈ ਕੇ ਔਰ ਸਾਡੇ ਕੋਲ ਵੀਡੀਓ ਦਾ ਖਾਸ ਕਰਕੇ ਪੀਸ ਹੈਗਾ, ਖਾਸ ਕਰਕੇ ਵੀਡੀਓ ਫੁਟੇਜ ਨੂੰ ਲੈ ਕੇ ਉਹ as an evidence high court ਦੇ ਵਿੱਚ ਜਾਣਗੇ ਔਰ ਉੱਥੇ ਜਾ ਕੇ ਕਹਿੰਦੇ ਅਸੀਂ ਆਪਣੀ ਗੱਲ ਕਹਾਂਗੇ। ਪਰ ਬਾਵਜੂਦ ਉਸ ਦੇ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਸ਼ਰੇਆਮ ਧੱਕਾ ਕੀਤਾ ਗਿਆ ਔਰ presiding officer ਨੂੰ ਇੰਨਾ ਤੱਕ ਨਹੀਂ ਸੀਗਾ ਕਿ ਕਿਸ ਤਰੀਕੇ ਦੇ ਨਾਲ ਸਾਰਾ ਕੰਮਕਾਜ ਕੀਤਾ ਜਾਂਦਾ ਹੈ, ਉਸ ਤਰੀਕੇ ਦੀ ਗੱਲ ਜਿਹੜੀ ਹੈ ਕਾਂਗਰਸ ਦੇ ਕਾਉਂਸਲਰਸ ਨੇ ਕੀਤੀ। ਉਹਨਾਂ ਨੇ ਕਿਹਾ ਕਿ ਖਾਸ ਕਰਕੇ presiding officer ਨੂੰ ਜਿਸ ਤਰਤੀਬ ਦੇ ਵਿੱਚ VOTING ਕਰਵਾਉਣੀ ਚਾਹੀਦੀ ਸੀ, ਉਹਦੇ ਬਾਅਦ ਜਿਸ ਤਰੀਕੇ ਦੇ ਨਾਲ ਉੱਥੇ ਪੂਰੀ ਗਿਣਤੀ ਹੋਣੀ ਚਾਹੀਦੀ ਸੀ, ਕਾਊਂਟਿੰਗ ਹੋਣੀ ਚਾਹੀਦੀ ਸੀ, ਫਿਰ ਕਾਊਂਟਿੰਗ ਆਫੀਸਰ ਨੂੰ ਪੂਰੇ ਤਰੀਕੇ ਦੇ ਨਾਲ ਜਿਹੜੀਆਂ ਵੋਟਾਂ ਨੇ ਗਿਣਵਾਈਆਂ ਜਾਣੀਆਂ ਚਾਹੀਦੀਆਂ ਸੀ, ਦੱਸੀਆਂ ਜਾਣੀਆਂ ਸੀ, ਉਹ ਕੋਈ ਵੀ ਪ੍ਰਕਿਰਿਆ ਫੋਲੋ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਪੂਰੇ ਤਰੀਕੇ ਦੇ ਨਾਲ ਧੱਕਾਸ਼ਾਹੀ ਕੀਤੀ ਹੈ ਬੀਜੇਪੀ ਨੇ। ਇਸ ਨੂੰ ਲੈ ਕੇ ਕਾਫੀ ਨਾਰਾਜ਼ ਨੇ ਕਾਂਗਰਸ ਪਾਰਟੀ। ਖਾਸ ਕਰਕੇ ਗੱਲ ਕਰੀਏ ਤੇ ਐਸੇ ਦੇ ਗੁੱਸੇ ਦੇ ਵਿੱਚ ਆ ਕੇ ਇਹਨੂੰ ਹੀ ਇੱਕ ਤਾਂ ਰਿਟੈਲੀਏਟ ਕਰਦੇ ਹੋਏ ਉਹਨਾਂ ਨੇ ਸੀਨੀਅਰ ਜਿਹੜਾ ਮੇਅਰ ਹੈਗਾ, ਸੀਨੀਅਰ ਔਰ ਉਹ ਡਿਪਟੀ ਮੇਅਰ ਔਰ deputy mayor, senior deputy mayor ਔਰ ਡਿਪਟੀ ਮੇਅਰ ਦੇ ਦੀ VOTING ਵਾਸਤੇ, VOTING ਜਿਹੜੇ ਹੁਣ ਉਹਦੇ ਬਾਅਦ ਹੋਣੀ ਸੀ, ਮੇਅਰ ਦੀ VOTING ਦੇ ਬਾਅਦ, ਉਹਦੇ ਬਾਅਦ ਉਸ ਤੇ ਵਾਕਆਊਟ ਕਰ ਦਿੱਤਾ ਹੈ।
ਹੁੰਦਾ, ਮਸ਼ੀਨਾਂ ਉਹਦੇ ਸਾਹਮਣੇ ਖੁੱਲਦੀਆਂ। ਔਰ ਅੱਜ ਤੱਕ ਤੇਰਾਂ ਸਾਲ ਤੋਂ ਲਗਾਤਾਰ ਮੈਂ ਇਸ ਹਾਊਸ ਦੀ ਮੈਂਬਰ ਹਾਂ, ਇੱਥੇ ਇਲੈਕਸ਼ਨ ਹੁੰਦੇ ਆਏ ਹੈ। ਹਰ ਕੋਈ ਕੈਂਡੀਡੇਟ ਆਪਣਾ ਇੱਕ ਇਲੈਕਸ਼ਨ ਏਜੰਟ ਅਪਾਇੰਟ ਕਰਦਾ ਹੈ। presiding officer ਤੇ ਜਾ ਕੇ ਕੋਲ ਉਹ ਖੜਾ ਹੁੰਦਾ ਹੈ, ਦੇਖਦਾ ਹੈ, ਬੈਲਟ ਜਿਹੜਾ ਬਾਕਸ ਹੈ ਉਹਦੇ ਸਾਹਮਣੇ ਖੋਲਿਆ ਜਾਂਦਾ ਹੈ। ਇਲੈਕਸ਼ਨ ਜਿੰਨੀਆਂ ਵੀ ਵੋਟ ਹੁੰਦੀਆਂ ਉਹਦੇ ਸਾਹਮਣੇ ਖੋਲੀਆਂ ਜਾਂਦੀਆਂ, ਸਾਹਮਣੇ ਅਲੱਗ-ਅਲੱਗ ਕੀਤੀਆਂ ਜਾਂਦੀਆਂ, ਵੈਲਿਡ ਹੈ, ਇਨਵੈਲਿਡ ਹੈ, ਸਭ ਕੁਝ ਟ੍ਰਾਂਸਪੇਰੈਂਸੀ ਨਾਲ ਦਿਖਾਇਆ ਜਾਂਦਾ ਹੈ। ਐਵੇਂ ਨਹੀਂ ਕੀਤਾ ਗਿਆ। ਕਿਉਂ? ਕੀ ਛੁਪਾਣਾ ਸੀ? ਸਾਡੀ ਵੈਲਿਡ ਵੋਟਸ ਦੇ ਉੱਤੇ ਕਾਂਟੇ ਮਾਰੇ ਗਏ, ਉਹਨਾਂ ਨੂੰ ਇਨਵੈਲਿਡ ਕੀਤਾ ਗਿਆ ਹੈ। ਇਹ ਸਰਾਸਰ ਆਰੋਪ ਲਗਾਉਂਦੇ ਹਾਂ ਅਸੀਂ presiding officer ਤੇ, ਜਿੰਨੇ ਸਾਡੇ ਜਿਹੜੇ ਕੈਂਡੀਡੇਟ ਹੈਗੇ ਆ ਉਹਦਾ ਕੋਈ ਇਲੈਕਸ਼ਨ ਏਜੰਟ ਦਾ ਕੋਲ ਤੱਕ ਫੜਕਣ ਨਹੀਂ ਦਿੱਤਾ। ਔਰ ਲਗਾਤਾਰ ਇਹਨਾਂ ਦੇ ਲੋਕ ਉੱਥੇ ਖੜੇ ਹੋ ਕੇ ਇਹ ਕਹਿੰਦੇ ਰਹੇ ਕਿ ਜਿਹੜਾ ਇਹ High Court ਦਾ ਜਿਹੜਾ ਕੈਮਰਾ ਲੱਗਿਆ ਹੋਇਆ, ਜਿਹੜਾ presiding officer ਦੇ ਸਿਰ ਤੇ ਲੱਗਿਆ, ਜਿਸ ਤੋਂ ਸਾਨੂੰ ਥੋੜਾ ਬਹੁਤਾ ਦਿਖਾਈ ਦੇ ਰਿਹਾ ਸੀ ਵੀ ਕੀ ਕਰ ਰਿਹਾ ਉਹ, ਉਹਨੂੰ ਹਟਾਓ, ਉਹਨੂੰ ਹਟਾਓ, ਨਹੀਂ ਹੋਣਾ ਚਾਹੀਦਾ, ਸੀਕ੍ਰੇਟ VOTING ਹੁੰਦੀ ਹੈ, ਇੱਦਾਂ ਹੁੰਦਾ ਹੈ। ਸੀਕ੍ਰੇਟ VOTING ਤਾਂ ਵੋਟ ਪੈ ਚੁੱਕੀ ਹੈ ਜੀ।
ਮੈਡਮ, ਬੀਜੇਪੀ ਦੀਆਂ ਸੋਲਾਂ ਦੀਆਂ ਸੋਲਾਂ ਵੋਟਾਂ ਸਹੀ ਰਹੀਆਂ ਨੇ, ਬਾਕੀ ਜਿਹੜੀਆਂ ਰੱਦ ਹੋਈਆਂ ਕਹਿੰਦੇ ਅੱਠ ਤੁਹਾਡੇ ਵਾਲੇ ਪਾਸੇ।
ਸਰ ਜੀ, ਦੇਖਿਆ ਹੀ ਨਹੀਂ ਗਿਆ ਕੁਝ, ਕਿੱਥੋਂ ਦੇਖਾਂਗੇ? ਕੌਣ ਦੇਖੇਗਾ? ਇਲੈਕਸ਼ਨ ਏਜੰਟ ਹੀ ਦੇਖੇਗਾ ਜਾਂ ਕੈਂਡੀਡੇਟ ਦੇਖੇਗਾ? ਦੋਨਾਂ ਦੇ ਇਲਾਵਾ ਤਾਂ ਤੀਸਰੇ ਕਿਸੇ ਨੂੰ ਅਧਿਕਾਰ ਹੈ ਨਹੀਂ। ਦੋਨਾਂ ਨੂੰ ਕੋਲ ਬੁਲਾਇਆ ਨਹੀਂ ਗਿਆ। presiding officer ਆਪਣੇ ਆਪ ਹੀ ਜੋ ਹੈ ਰਿਜ਼ਲਟ ਜੋ ਹੈ ਘੋਸ਼ਿਤ ਕਰ ਰਿਹਾ ਹੈ। ਇਹ ਧੱਕੇਸ਼ਾਹੀ ਹੈ, ਸਰਾਸਰ ਧੋਖੇਧੜੀ ਹੈ, ਬਿਲਕੁਲ ਇਸ ਦੇ ਖਿਲਾਫ ਅਸੀਂ ਆਵਾਜ਼ ਉਠਾਵਾਂਗੇ।
ਇਹ ਯੂਨੈਨਿਮਸ ਯੂਨੈਨਿਮਸ ਡਿਸੀਜਨ ਸੀਗਾ ਕਿ ਵਾਕਆਊਟ ਕਰਨਾ ਹੈ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਲਈ ਦੋਨੋਂ ਦੋਨੋਂ ਨਹੀਂ, ਅਲਾਈਅੰਸ ਦਾ।
ਮੈਮ, ਇਲੈਕਸ਼ਨ ਹੀ ਨਹੀਂ ਹੈ ਜਾਂ ਜਿਹੜਾ ਇਲੈਕਸ਼ਨ ਜਿਹਦੇ ਵਿੱਚ ਜਿਹਦੇ ਵਿੱਚ ਤੁਹਾਡਾ ਤੁਹਾਡੀ ਵੋਟ ਨੂੰ ਉਸ ਤੋਂ ਬਾਅਦ ਖੋਲਣ ਤੋਂ ਬਾਅਦ ਕਾਂਟੇ ਮਾਰ ਰਿਹਾ presiding officer, ਉਹ ਕੋਈ ਇਲੈਕਸ਼ਨ ਹੋਏ? ਮਜ਼ਾਕ ਹੈ। ਇਸ ਮਜ਼ਾਕ 'ਚ ਅਸੀਂ ਪਾਰਟਿਸਿਪੇਟ ਨਹੀਂ ਕਰਨਾ ਚਾਹੁੰਦੇ ਸੀ।
ਅਗਲਾ ਅਗਲਾ ਐਕਸ਼ਨ ਕੀ ਹੈਗਾ ਤੁਹਾਡਾ?
Jointly we came out.
ਅਗਲਾ ਐਕਸ਼ਨ ਕੀ ਹੈਗਾ ਤੁਹਾਡਾ ਜੀ?
We'll talk to our authorities and sure ਸਾਨੂੰ ਜਸਟਿਸ ਦੀ ਉਮੀਦ ਹੈ। ਅਸੀਂ ਆਨਰੇਬਲ High Court ਨੇ ਪਹਿਲੇ ਵੀ ਸਾਨੂੰ ਹਰ ਵਾਰ ਅਸੀਂ ਦਰਵਾਜ਼ਾ ਉਹਨਾਂ ਦਾ ਹੀ ਖਟਕਾਇਆ ਤੇ ਸਾਨੂੰ ਉਧਰੋਂ ਹੀ ਉੱਥੇ ਹੀ ਗੁਹਾਰ ਲਾਣੀ ਪੈਣੀ ਹੈ। ਇਸ ਵਾਰ ਵੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹ ਚੈਲੰਜ ਕਰੀਏ ਔਰ ਇਸ ਇਸ presiding officer ਦੇ ਇਸ ਐਕਟ ਨੂੰ ਵੀ ਚੈਲੰਜ ਕੀਤਾ ਜਾਏਗਾ। Thank you.
ਸਾਡਾ ਗੁਰਬਖਸ਼ ਰਾਵਤ ਸਾਡੇ ਨਾਲ ਨੇ, ਕਾਂਗਰਸ ਦੇ ਕਾਉਂਸਲਰ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਥੱਕ ਜੋ ਤੁਸੀਂ, ਕੋਈ ਗੱਲ ਨਹੀਂ, ਅੱਜ ਦਾ ਦਿਨ ਤਾਂ ਥੱਕ ਹੀ ਲਓ। ਅੱਛਾ, ਜਿਹੜੀ ਇਹ ਹੋਇਆ, ਜੋ ਸਾਰਾ ਕੁਝ ਹੋਇਆ ਹੈ, ਜਿਸ ਤਰੀਕੇ ਦੇ ਨਾਲ ਸਾਰਾ ਦਾ ਸਾਰਾ ਇੱਕ ਫੇਜ਼ ਆਊਟ ਹੋਇਆ ਔਰ ਤੁਸੀਂ ਬਾਹਰ ਆ ਗਏ ਹੋ, ਬੜਾ ਅਜੀਬ ਜਿਹਾ ਹਾਲਾਤ ਸੀ। ਵੈਸੇ ਤਾਂ ਪਹਿਲੇ ਵੀ ਤੁਸੀਂ ਕਾਫੀ ਵਿਰੋਧ ਕੀਤਾ ਕਿਉਂਕਿ ਆਲਰੇਡੀ ਚੋਣਾਂ ਜਿਹੜੀਆਂ ਸੀਗੀਆਂ ਉਹ ਅੱਗੇ ਪੈ ਗਈਆਂ ਸੀ, High Court ਤੋਂ ਤਰੀਕ ਲੈ ਕੇ ਵਾਪਸ ਆਏ ਹੋ।
ਇਸ ਅਲਾਈਅੰਸ ਦਾ ਇੱਕ ਜਿਹੜਾ ਹੈ, ਮੈਂ ਕਹਿੰਦੀ ਹਾਂ, ਡਰ ਪੈ ਗਿਆ ਹੈ ਭਾਜਪਾ ਨੂੰ। ਪਤਾ ਨਹੀਂ ਅਲਾਈਅੰਸ ਆਏਗੀ, ਮਿਊਨਿਸਪਲ ਕਾਰਪੋਰੇਸ਼ਨ 'ਚ ਰੂਲ ਕਰੇਗੀ ਤੇ ਕੀ ਹੋ ਜਾਵੇਗਾ। ਪਤਾ ਨਹੀਂ ਕਿਹੜੇ ਕਿਹੜੇ ਇਹਨਾਂ ਨੇ ਧੋਖੇ ਧਾਂਦਲੀਆਂ ਕੀਤੀਆਂ ਜਿਹਦਾ ਖੁਲਾਸਾ ਕਰ ਪਾਵਾਂਗੇ ਅਸੀਂ। ਔਰ ਅੱਛੀ ਗੱਲ ਹੈ, ਕਹਿੰਦੇ ਨੇ ਵਿਨਾਸ਼ ਕਾਲੇ ਵਿਪਰੀਤ ਬੁੱਧੀ। ਤੇ ਹੁਣ ਇਹ ਜਿਹੜੇ ਕੰਮ ਕਰ ਰਹੇ, ਤੁਸੀਂ ਦੇਖੋ ਨਾ, ਪਹਿਲੇ ਅਫਸਰ ਬਿਮਾਰ ਕਰ ਦਿੰਦੇ, ਫਿਰ presiding officer ਬਿਮਾਰ ਕਰ ਦਿੰਦੇ, ਫਿਰ ਸਾਨੂੰ ਕੋਰਟ ਤੋਂ ਹਰ ਇੱਕ ਛੋਟੀ ਛੋਟੀ ਸਾਡਾ ਨੋਮੀਨੇਸ਼ਨ ਕੈਂਡੀਡੇਟ ਦਾ ਵਾਪਸ ਨਹੀਂ ਲੈ ਰਹੇ। ਹੁਣ ਤੇਰਾਂ ਸਾਲ 'ਚ ਜੋ ਕਦੀ ਨਹੀਂ ਹੋਇਆ, ਸਾਹਮਣੇ presiding officer ਕੋਈ ਇਲੈਕਸ਼ਨ ਏਜੰਟ ਅਪਾਇੰਟ ਹੀ ਨਹੀਂ ਕਰਦਾ, ਆਪਣੇ ਆਪ ਹੀ ਵੋਟਾਂ ਗਿਣ ਕੇ ਆਪਣੇ ਆਪ ਹੀ ਕਾਂਟੇ ਮਾਰੇ ਜਾ ਰਹੇ ਵੋਟਾਂ ਦੇ ਉੱਤੇ। ਉਹ this is all happening.
ਔਰ ਇਹ ਮੈਨੂੰ ਲੱਗਦਾ ਹੈ ਕਿ ਅੱਜ ਮਤਲਬ ਇਹ ਪੂਰੀ ਤਰ੍ਹਾਂ ਦਾ ਡੈਮੋਕ੍ਰੇਸੀ ਦੀ ਹੱਤਿਆ ਕਰ ਦਿੱਤੀ ਜਾਂਦੀ। ਇੱਕੋ ਡੈਮੋਕ੍ਰੈਟਿਕ ਸੈਟਅਪ ਹੈ ਚੰਡੀਗੜ੍ਹ ਦੇ ਵਿੱਚ ਜਿੱਥੇ ਅਸੀਂ ਆਪਣੀ ਆਵਾਜ਼ ਚੱਕ ਸਕਦੇ ਹਾਂ, ਪਬਲਿਕ ਆਪਣੀ ਆਵਾਜ਼ ਕਰ ਚੱਕ ਸਕਦੀ ਹੈ ਔਰ ਆਪਣੇ ਕੰਮ ਕਰਵਾ ਸਕਦੇ ਹਾਂ, ਲੇਕਿਨ ਮੈਨੂੰ ਲੱਗਦਾ ਹੈ ਕਿ ਉਸ ਦਾ ਵੀ ਇਹਨਾਂ ਨੇ ਗਲਾ ਘੋਟ ਦਿੱਤਾ ਅੱਜ।
ਕਾਂਗਰਸ ਦੇ ਕਾਉਂਸਲਰ ਬਾਹਰ ਆ ਕੇ ਉਹ ਸਪੈਸ਼ਲ ਇੱਕ ਗੱਲ ਥੰਪਿੰਗ ਤਰੀਕੇ ਦੇ ਨਾਲ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ ਵੀ ਕ੍ਰਾਸ VOTING ਨਹੀਂ ਹੋਈ। ਕੀ ਗੱਲ, ਕੋਈ ਸ਼ੱਕ ਤਾਂ ਕਰ ਨਹੀਂ ਰਿਹਾ ਸੀਗਾ? ਕਿਉਂਕਿ ਗੱਠਜੋੜ ਨਵਾਂ ਨਵਾਂ ਹੋਇਆ ਹੈ, ਉਸ ਨੂੰ ਲੈ ਕੇ ਥੋੜੀਆਂ ਜੀਆਂ ਸੀਗੀਆਂ ਵੀ ਕਿਉਂਕਿ ਪਹਿਲੇ ਕਾਂਗਰਸ ਦੇ ਜਿਹੜੇ ਇੱਕ ਦੋ ਬੰਦੇ ਸੀ, ਉਹਨਾਂ ਨੂੰ ਘੇਰ ਕੇ ਰੱਖਣ ਦੀ ਕੋਸ਼ਿਸ਼ ਕੀਤੀ ਬੀਜੇਪੀ ਨੇ। ਪਿਛਲੇ ਵਾਰੀ ਜਿਹੜੀ ਗੱਲ ਹੋਈ ਕ੍ਰਾਸ VOTING ਦਾ, ਖਾਸ ਕਰਕੇ ਉਹਨਾਂ ਨੇ ਜ਼ਿਕਰ ਕੀਤਾ ਵੀ ਹੋਈ ਨਹੀਂ।
ਦੇਖੋ, ਅਲਾਈਅੰਸ ਤਾਂ ਕ੍ਰਾਸ ਨਹੀਂ ਕਰੇਗਾ, ਇਹ ਸਾਨੂੰ ਪਤਾ ਸੀ, ਕਿਉਂਕਿ ਅੱਜ ਇਹ ਅਲਾਈਅੰਸ ਇੱਕ ਸਾਰਾ ਦੇਸ਼ ਦੇਖ ਰਿਹਾ ਹੈ, ਸਾਰਾ ਸਾਰਾ ਦੇਸ਼ ਦੇਖ ਰਿਹਾ ਹੈ, ਇਸ ਅਲਾਈਅੰਸ ਨੂੰ ਸਾਰਾ ਦੇਸ਼ ਦੇਖ ਰਿਹਾ ਹੈ ਔਰ ਹਰ ਕਿਸੇ ਨੂੰ ਪਤਾ ਹੈ ਕਿ ਜਨਤਾ ਕੀ ਚਾਹੁੰਦੀ ਹੈ।
ਨਹੀਂ, ਸਫਾਈ ਤਾਂ ਨਹੀਂ ਦਿੱਤੀ ਜਾ ਰਹੀ, ਸਫਾਈ ਤਾਂ ਨਹੀਂ ਦਿੱਤੀ ਜਾ ਰਹੀ ਸੀ।
ਅਸੀਂ ਜਨਤਾ ਦੇ ਨੁਮਾਇੰਦੇ ਹਾਂ, ਸਾਨੂੰ ਵੋਟਾਂ ਪਈਆਂ, ਸਾਨੂੰ ਪਤਾ ਹੈ ਕਿ ਜਨਤਾ ਅੰਦਰੋਂ ਕੀ ਚਾਹੁੰਦੀ ਹੈ। ਜਦ ਅਸੀਂ ਇਸ ਅਲਾਈਅੰਸ ਨੂੰ ਘੋਸ਼ਿਤ ਕੀਤਾ, ਬਹੁਤ ਲੋਕਾਂ ਨੇ ਸਾਨੂੰ ਮੁਬਾਰਕਬਾਦ ਦੇ ਦਿੱਤੀ ਕਿ ਜੀਤੋ ਨਾ ਜੀਤੋ, ਪਰ ਤੁਸੀਂ ਅੱਛਾ ਡਿਸੀਜਨ ਲਿੱਤਾ। ਸੋ I think ਲੋਕ ਇਸ ਚੀਜ਼ ਨੂੰ ਪਸੰਦ ਕਰ ਰਹੇ ਹੈ ਔਰ ਪੂਰੇ ਦੇਸ਼ ਦੇ ਲਈ ਅਸੀਂ ਇੱਕ ਐਗਜ਼ਾਮਪਲ ਸੈੱਟ ਕਰਨਾ ਹੈ। ਔਰ ਅਸੀਂ ਹੁਣ ਮੈਨੂੰ ਲੱਗਦਾ ਅਸੀਂ ਸਾਨੂੰ ਆਨਰੇਬਲ High Court ਦਾ ਹੀ ਦਰਵਾਜ਼ਾ ਫਿਰ ਤੋਂ ਖਟਕਾਉਣਾ ਪਏਗਾ ਇਹੋ ਜਿਹੀ ਧੋਖਾਧੜੀਆਂ ਦੇ ਪਿੱਛੇ। ਪਰ ਉਹ ਹਾਰ ਰਹੇ ਹੈ, ਇਸ ਲਈ ਇਹ ਸਭ ਕਰ ਰਹੇ ਹੈ।
ਪਰ ਤੁਹਾਡੇ ਗੱਠਜੋੜ ਨੂੰ ਲੈ ਕੇ ਨਾ ਇੰਡੀਆ ਬਲਾਕ ਦੀ ਦੇਖੀ ਜਾ ਰਹੀ ਸੀ ਕਿ ਤਾਮੀਰ ਰੱਖੀ ਜਾ ਰਹੀ ਹੈ, ਬਹੁਤ ਜ਼ਿਆਦਾ ਇੱਕ ਮਤਲਬ ਕਿ ਪੋਜ਼ਿਟਿਵਿਟੀ ਵੱਲ ਗੱਲ ਜਾ ਰਹੀ ਸੀਗੀ ਕਿ ਸ਼ਾਇਦ ਜਿਹੜੇ ਵਿਪਕਸ਼ੀ ਜਾਂ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹ ਇਕੱਠੀਆਂ ਹੋ ਕੇ ਉੱਤੇ ਵੀ ਕੋਈ ਬੱਲਾ ਮਾਰਨਗੀਆਂ, ਕਿਉਂਕਿ ਇਹਨਾਂ ਚੀਜ਼ਾਂ ਨੂੰ ਖਾਸ ਕਰਕੇ ਕਿਉਂਕਿ ਚੰਡੀਗੜ੍ਹ ਦੇ ਨਿਗਮ ਦੇ ਕਾਰਪੋਰੇਸ਼ਨ ਦੇ ਚੋਣਾਂ ਨੇ ਜਿਹੜੀਆਂ, ਉਹ ਐਮਪੀ ਔਰ ਐਮਐਲਏ ਦੇ ਨਾਲ ਜ਼ਿਆਦਾ ਵੱਡਾ ਅਖਾੜਾ ਬਣ ਗਿਆ ਇਸ ਟਾਈਮ।
ਬਿਲਕੁਲ ਜੀ, ਮੈਂ ਤਾਂ ਕਹਿ ਰਹੀ ਹਾਂ ਇਹਨਾਂ ਨੇ ਪੂਰੀ ਛਾਵਨੀ ਬਣਾ ਦਿੱਤੀ ਹੈ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣਾਂ ਨੂੰ। ਲੇਕਿਨ ਹਾਂ, ਮੈਂ ਜ਼ਰੂਰ ਕਵਾਂਗੀ ਕਿ ਇੱਕ ਪੂਰੇ ਦੇਸ਼ ਦੇ ਲਈ ਇੱਕ ਐਗਜ਼ਾਮਪਲ ਸੈੱਟ ਹੋਣਾ ਹੈ ਔਰ ਅਸੀਂ ਹਲੇ ਹਾਰੇ ਨਹੀਂ, ਅਸੀਂ ਇਸ ਅਲਾਈਅੰਸ ਨੂੰ ਕਾਇਮ ਰੱਖਾਂਗੇ। ਕੋਈ ਗੱਲ ਨਹੀਂ, ਇਹ ਆਪਣੀ ਧੋਖੇਧੜੀਆਂ ਕਰਦੇ ਰਹਿਣ, ਅਸੀਂ ਵੀ ਇਕਜੁੱਟ ਹੈਗੇ ਹਾਂ ਔਰ ਅਸੀਂ ਇਸ ਚੀਜ਼ ਨੂੰ ਸਿਰੇ ਚੜਾ ਕੇ ਰਵਾਂਗੇ ਔਰ ਅਸੀਂ ਇਸ ਜਿਹੜੀ ਇਹਨਾਂ ਦੀ ਸਰਕਾਰ ਹੈ, ਇਸ ਨੂੰ ਰੋਕ ਕੇ ਰਵਾਂਗੇ।
ਕੋਈ ਤੁਹਾਨੂੰ ਉਹਦੇ ਬਾਅਦ ਇੱਕਦਮ ਆਦੇਸ਼ ਆਏ? ਕਿਉਂਕਿ ਖਾਸ ਕਰਕੇ ਇੱਦਾਂ ਦੀ ਗੱਲ, ਪੈਨ ਲੱਗ ਗਿਆ ਜੀ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਤੁਹਾਡੀ ਜਿਹੜੀ ਹਾਈ ਕਮਾਂਡ ਨੇ ਜਾਂ ਦੋਨਾਂ ਦੇ ਜਿਹੜੇ ਜੁਆਇੰਟ ਵੈਂਚਰ ਚ
ਕੁਛ ਨਹੀਂ ਜੀ, ਫੋਨ ਹੀ ਨਹੀਂ ਹੈ ਸਾਡੇ ਕੋਲ। We don't have any communication with the high command, so we are we need to walk through that.
Pen ਪੁੰਨ ਜਿਹੜਾ ਲੱਗਿਆ, ਕਹਿ ਰਹੇ ਸੀਗੇ ਇਨਵੈਲਿਡ ਕੀਤੀਆਂ, ਉਹਦੀ ਤੁਸੀਂ ਮੰਨਦੇ ਹੋ ਕਿ ਉਹ ਵਾਕਈ ਵੈਲਿਡ ਕੰਮ ਹੋਇਆ ਜਿਹੜਾ ਇਨਵੈਲਿਡ ਹੋਈਆਂ?
ਵੈਲਿਡ ਵੋਟਾਂ ਨੂੰ ਇਨਵੈਲਿਡ ਕੀਤਾ ਹੈ ਜੀ। ਬੰਦਾ ਚਾਰ ਵਾਰ ਵੋਟਾਂ ਦੇ ਕੇ ਉਸ ਤੋਂ ਬਾਅਦ ਕਾਂਟੇ ਮਾਰ ਰਿਹਾ ਹੈ, ਸਾਹਮਣੇ ਵੀਡੀਓਗ੍ਰਾਫੀ ਸਾਨੂੰ ਦਿਖਾਈ ਦੇ ਰਿਹਾ ਹੈ। ਬਿਲਕੁਲ ਸਾਡੀ ਵੈਲਿਡ ਵੋਟਾਂ ਨੂੰ ਇਨਵੈਲਿਡ ਕੀਤਾ ਗਿਆ ਜੀ।
ਤੇਰਾਂ ਤੇ ਸੱਤ ਦਾ ਤੁਸੀਂ ਵੀ ਬੈਠੇ ਸੀ ਪ੍ਰੈਸ ਕਾਨਫਰੰਸ ਦੇ ਵਿੱਚ, ਵੀਹ ਦੀ ਗੱਲ ਕੀਤੀ ਗਈ ਸੀਗੀ ਕਿ ਜਿੱਤ ਹਾਸਿਲ ਹੈ ਸਾਡੀ।
ਬਿਲਕੁਲ ਜੀ, ਬਿਲਕੁਲ, ਆਫ ਕੋਰਸ ਅਸੀਂ ਜਿੱਤਾਂਗੇ। ਅਸੀਂ ਇੱਕ ਵਾਰ ਆਨਰੇਬਲ High Court ਦਾ ਦਰਵਾਜ਼ਾ ਫਿਰ ਤੋਂ ਖਟਕਾਵਾਂਗੇ।
Thank you so much.
ਦੇ ਨਾਲ ਤੁਹਾਡੇ ਕੋਲ ਪਹੁੰਚੇ ਸੀ। ਬੜਾ ਸਾਨੂੰ ਮਾਣ ਸੀ ਸਾਡੇ ਦੇਸ਼ ਦੇ ਸੰਵਿਧਾਨ ਦੇ ਉੱਤੇ, ਸਾਡੇ ਦੇਸ਼ ਦੇ ਕਾਨੂੰਨ ਦੇ ਉੱਤੇ ਕਿ ਸਾਡੇ ਦੇਸ਼ ਦਾ ਕਾਨੂੰਨ ਜਿਹੜਾ ਉਹ ਸਾਡਾ ਸਾਥ ਦੇਗਾ, ਉਹ ਸਾਨੂੰ ਨਿਆਂ ਦਵਾਏਗਾ। ਲੇਕਿਨ ਕਾਨੂੰਨ ਦੀ ਵੀ ਧੱਜੀਆਂ ਇਹਨਾਂ ਨੇ ਉਡਾਤੀਆਂ। ਉੱਥੇ ਇਨ ਕੈਮਰਾ ਸਾਰਾ ਕੁਝ ਰਿਕਾਰਡ ਹੈ, ਕਿੱਦਾਂ ਪ੍ਰੀਜ਼ਾਈਡਿੰਗ ਅਫਸਰ ਕਿੱਦਾਂ ਕਾਨੂੰਨ ਦੇਸ਼ ਦੇ ਸੰਵਿਧਾਨ ਦੀ ਹੱਤਿਆ ਕਰ ਰਿਹਾ, ਕਿੱਦਾਂ ਵੋਟਾਂ ਕੱਟੀ ਜਾ ਰਿਹਾ।
Senior deputy, senior deputy ਔਰ ਡਿਪਟੀ
ਉਹਨੇ ਕੁਝ ਦੱਸਿਆ ਹੀ ਨਹੀਂ ਜੀ, ਨਾ ਕੁਝ ਦੱਸਿਆ, ਨਾ ਕੁਝ ਦਿਖਾਇਆ, ਨਾ ਕੁਝ ਬੋਲਿਆ। ਉਹਨੇ ਸਿਰਫ ਇੰਨੀ ਗੱਲ ਬੋਲੀ, ਇੰਨੀ ਵੋਟਾਂ ਜਿਹੜੀਆਂ।
ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ ਕੌਂਸਲਰ
ਰਾਮ ਦਾ ਨਾਮ ਲੈਣ ਵਾਲੇ ਲੋਕ, ਮਰਿਆਦਾ ਪੁਰਸ਼ੋਤਮ ਰਾਮ ਦਾ ਨਾਮ ਲੈਣ ਵਾਲੇ ਲੋਕ ਸਾਰੇ ਆਪ ਮਰਿਆਦਿਤ ਕੰਮ ਕਰਦੇ ਆ, ਨੀਚਤਾ ਭਰੇ ਕੰਮ ਕਰਦੇ ਆ। ਕੁਰਸੀ ਤੇ ਬੈਠੇ ਰਹਿਣ ਪਿੱਛੇ ਅੱਜ ਇਹਨਾਂ ਨੇ ਦੇਸ਼ ਦੇ ਸੰਵਿਧਾਨ ਦੀ ਹੱਤਿਆ ਕੀਤੀ ਹੈ, ਇਸ ਲੋਕਤੰਤਰ
ਸੰਜੇ ਟੰਡਨ Sanjay
Senior deputy
ਦੀ ਹੱਤਿਆ ਕੀਤੀ ਹੈ।
ਟੰਡਨ ਕਹਿੰਦੇ ਨੇ ਕਿ ਕਹਿੰਦੇ ਆਪਸੀ ਆਪਸ ਦੀ ਪੋਲਿਟਿਕਸ ਸੀ ਇਹਨਾਂ ਦੀ ਆਪਸ ਦੇ ਵਿੱਚ।
senior deputy deputy ਲਈ ਵਾਕਆਊਟ ਕਰਕੇ ਆਏ
ਉਹਨਾਂ ਕੋਲ ਸ਼ਰਮ ਹੈਗੀ ਥੋੜੀ ਬਹੁਤੀ, ਡੁੱਬ ਮਰੋ ਬਸ। ਮੇਰੇ ਕੋਲ ਕੋਈ ਵਰਡ ਨਹੀਂ ਹੈ ਜਿਹੜਾ ਤੁਹਾਨੂੰ ਗੱਲ ਕਹਿੰਦਾ ਨਾ, ਉਹਨਾਂ ਕੋਲ ਥੋੜੀ ਬਹੁਤ ਸ਼ਰਮ ਹੈਗੀ ਹੈ।
ਤੁਸੀਂ, ਡਿਪਟੀ ਵਾਕਆਊਟ ਕੀਤਾ ਹੈ,
ਅਗਰ ਹੈਗੀ ਹੈ ਤਾਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖ ਕੇ ਗੱਲ ਕਰ ਲਓ ਕਿ ਤੁਸੀਂ ਕੀ ਕੀਤਾ ਅੱਜ ਉੱਥੇ।
ਵਾਕਆਊਟ ਕੀਤਾ ਜੀ,
ਤੁਹਾਨੂੰ ਦੱਸਿਆ ਅੱਠ ਵੋਟਾਂ ਕੈਂਸਲ ਕਿਉਂ ਹੋਈਆਂ ਨੇ?
ਬਸ ਉਹਨਾਂ ਨੇ ਜੀ, ਹਾਂਜੀ, ਵੋਕਆਊਟ ਕੀਤਾ ਜੀ।
ਵਾਕਆਊਟ ਕੀਤਾ।
ਉਹਨਾਂ ਨੇ ਕੋਈ ਵੋਟ ਦਿਖਾਈ ਨਹੀਂ ਜੀ। ਮੈਂ ਤੁਹਾਨੂੰ ਕਹਿ ਕੀ ਰਿਹਾ ਜੀ, ਨਾ ਕੋਈ ਵੋਟ ਦਿਖਾਈ, ਨਾ ਕੋਈ ਵੋਟ ਗਿਣਾਈ। ਉਹ ਬੰਦਾ ਆਪ ਹੀ ਕਹਿ ਰਿਹਾ ਜੀ ਸੋਲਾਂ ਵੋਟਾਂ ਇਹਨੂੰ ਪੈ ਗਿਆ, ਬਾਰਾਂ ਇਹਨੂੰ ਪੈ ਗਿਆ, ਅੱਠ ਇਨਵੈਲਿਡ ਹੋ ਗਈਆਂ।
ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ
ਸਾਰੇ ਇਲੈਕਸ਼ਨ ਅਸੀਂ ਬਾਈਕਾਟ ਕੀਤੇ ਸੀ, ਮੁੜ ਕੇ ਕੋਰਟ ਕੋਲ ਜਾਵਾਂਗੇ।
ਉਸ ਤੋਂ ਬਾਅਦ ਬਾਈਕਾਟ।
ਹਾਂਜੀ, ਬਿਲਕੁਲ, ਮੁੜ ਕੇ ਕੋਰਟ ਕੋਲ ਜਾਵਾਂਗੇ। ਤਾਂ ਨਹੀਂ ਕੀਤੀ ਜੀ ਅਸੀਂ।
VOTING ਕੀਤੀ ਹੈ ਕਿ ਨਹੀਂ ਕੀਤੀ ਉਹਦੇ ਤੁਸੀਂ ਵੋਟ
ਕੋਈ ਫਾਇਦਾ ਕੀ ਹੈ ਜੀ, ਜਦ ਸ਼ਰੇਆਮ ਹੀ ਅੱਠ ਵੋਟਾਂ ਨੂੰ ਆਪ ਹੀ presiding ਅਫਸਰ ਇਨਵੈਲਿਡ ਕੱਟ ਰਿਹਾ। ਤੁਸੀਂ ਜਾਓ, ਤੁਸੀਂ ਅੰਦਰ ਪ੍ਰਿੰਟ ਮੀਡੀਆ ਬੈਠਾ, ਤੁਸੀਂ ਤਰਲੋਚਨ ਸਿੰਘ ਜੀ ਬੈਠੇ ਹੋਏ ਉੱਥੇ, ਰਿਸ਼ੂ ਜੀ ਬੈਠੇ ਹੋਏ ਸੀ ਉੱਥੇ, ਰਾਜਵੀਰ ਰਾਣਾ ਜੀ ਬੈਠੇ ਹੋਏ ਸੀ। ਤੁਸੀਂ ਉਹਨਾਂ ਰਿਪੋਰਟਰਾਂ ਨੂੰ ਪੁੱਛੋ, ਤੁਹਾਨੂੰ ਹੱਸ ਕੇ ਦੱਸਣਗੇ ਕੀ ਹੋ ਰਿਹਾ ਸੀ। ਤੀਜੀ ਵੋਟ ਤੋਂ ਤੀਜੀ ਵੋਟ ਤੋਂ presiding ਅਫਸਰ ਨੇ ਵੋਟ ਕੱਟਣੀ ਸ਼ੁਰੂ ਕਰਤੀ ਆਪ ਹੀ ਤੀਜੀ ਵੋਟ ਤੋਂ, ਔਰ ਉੱਥੇ ਸਾਰੇ ਹੱਸ ਰਹੇ ਸੀ। ਅਗਰ ਤੁਹਾਡੇ ਵੀ ਕੋਈ ਸਾਥੀ ਉਸ ਟਾਈਮ ਗੈਲਰੀ 'ਚ ਹੋਵੇ, ਤੁਸੀਂ ਵੀ ਦੇਖਿਆ ਹੋਗਾ ਕੀ ਕਰ ਰਿਹਾ ਸੀ।
ਨਹੀਂ, ਹੁਣ ਤੁਸੀਂ
ਮਤਲਬ ਇੰਨੀ ਘਟੀਆ ਬੰਦੀ। ਠੀਕ ਹੈ ਵੀ ਪੋਸਟਾਂ ਹੋਣੀਆਂ ਬਹੁਤ ਜ਼ਰੂਰੀ ਹੈ, ਠੀਕ ਹੈ, ਐਮਪੀ, ਮੇਅਰ, ਇਹ ਚੀਜ਼ਾਂ ਬਹੁਤ ਜ਼ਰੂਰੀ ਹੈ, ਪਰ ਇੱਕ ਇਨਸਾਨੀਅਤ ਵੀ ਚੀਜ਼ ਹੁੰਦੀ ਹੈ। ਸਵੇਰੇ ਸ਼ੀਸ਼ੇ 'ਚ ਕੀ ਮੂੰਹ ਦਿਖਾਓਗੇ ਆਪਣੇ ਆਪ ਨੂੰ? ਆਪਣੇ ਆਪ ਦਾ ਬੰਦਾ ਪਤਾ ਹੁੰਦਾ ਨਾ ਮੈਂ ਕੀ ਕੀਤਾ, ਕਿਸ ਮੂੰਹ ਨਾਲ ਆਪਣੇ ਸ਼ੀਸ਼ੇ ਨੂੰ ਦੇਖਿਆ, ਕਿਸ ਮੂੰਹ ਨਾਲ ਆਪਣੇ ਬੱਚਿਆਂ ਨੂੰ ਕਦੋਂ ਕੱਲ ਨੂੰ ਨੇਕ ਦਿਲੀ ਦੀਆਂ ਗੱਲਾਂ ਦੱਸਣਗੇ, ਇਮਾਨਦਾਰ ਦੀ ਗੱਲਾਂ ਦੱਸਣਗੇ ਕਿ ਇੱਕ presiding officer ਖੁਦ ਬੈਠ ਕੇ ਵੋਟਾਂ ਕੱਟੀ ਗਿਆ, ਲੋਕਤੰਤਰ ਦੀ ਹੱਤਿਆ ਕਰਨ ਲੱਗ ਗਿਆ ਬੈਠ ਕੇ।
ਇਸ ਇਸ ਇਲੈਕਸ਼ਨ ਤੇ ਸਟੇ ਮੰਗੋਗੇ ਹੁਣ High Court ਦੇ ਵਿੱਚ ਕੀ
ਬਿਲਕੁਲ ਜੀ, ਮੰਗਾਂਗੇ ਜੀ, ਦੁਬਾਰਾ ਮੰਗਾਂਗੇ। ਔਰ ਐਤਕੀ ਅਸੀਂ ਇਹੀ ਮੰਗ ਰਹੇ ਕਿ ਕਮਿਸ਼ਨ ਜੋ ਕਮਿਸ਼ਨਰ ਨਿਯੁਕਤ, ਜੋ ਇਲੈਕਸ਼ਨ presiding ਅਫਸਰ ਹੈ, ਉਹ ਕੋਰਟ ਹੀ ਨਿਯੁਕਤ ਕਰੇ, ਕਿਉਂਕਿ ਇਹਨਾਂ ਨੇ ਤਾਂ ਦੱਸਤਾ ਹੈ ਹਰ ਹੱਦ ਤੱਕ ਜਾ ਸਕਦੇ ਆ।
ਪਹਿਲਾਂ ਵੀ ਡਿਮਾਂਡ ਕੀਤੀ ਸੀ ਕੋਰਟ ਡਿਸਾਈਡ ਕਰੇ ਇਲੈਕਸ਼ਨ ਜਿਹੜਾ,
ਕੋਰਟ ਨਹੀਂ
ਪਰ ਕੋਰਟ ਦੇ ਵੱਲੋਂ ਡਾਇਰੈਕਟ ਕਿਹਾ ਗਿਆ ਸੀਗਾ ਕਿ
ਪਰ ਉਹ ਨਹੀਂ ਕੀਤਾ ਉਹਨਾਂ ਨੇ, ਪਹਿਲਾਂ ਵੀ ਨਹੀਂ ਕੀਤਾ।
ਨਹੀਂ ਹਾਂ, ਲੇਕਿਨ ਕੋਰਟ ਦਿਖੇਗਾ ਜੀ ਜਦ ਵੀਡੀਓ ਦੇ ਵਿੱਚ ਆਏਗਾ ਕਿ ਕਿੱਦਾਂ presiding ਅਫਸਰ ਸ਼ਰੇਆਮ ਵੋਟਾਂ ਕੱਟ ਰਿਹਾ, ਆਪ ਆਪ ਆਪਣੇ ਆਪ ਹੀ ਕੱਟ ਰਿਹਾ, ਕਾਊਂਟਿੰਗ ਏਜੰਟ ਨੂੰ ਬੁਲਾ ਨਹੀਂ ਰਿਹਾ, ਕਾਊਂਟਿੰਗ ਏਜੰਟ ਨੂੰ ਵੋਟ ਦਿਖਾ ਨਹੀਂ ਰਿਹਾ।
ਕੋਰਟ ਹੀ ਕਰ ਸਕਦਾ ਹੈ, ਕੋਰਟ ਦੇ ਕੋਲ।
ਔਰ ਵੀਡੀਓ ਦੇ ਤੁਹਾਨੂੰ ਪਤਾ ਲੱਗਾ ਕਿ ਸਾਡਾ ਬੰਦਾ ਕਿੱਦਾਂ ਜਿਹੜਾ ਬੈਲਟ ਪੇਪਰ ਆ ਉਹਨੂੰ ਚੈੱਕ ਕਰ ਰਿਹਾ ਸੀ, ਪ੍ਰੋਪਰ ਚੈੱਕ ਕਰਕੇ। ਈਵਨ ਸਾਨੂੰ ਇਹਨੇ ਪਹਿਲੇ ਗਲਤ ਬੈਲਟ ਪੇਪਰ ਦਿੱਤੇ ਆ, ਅਸੀਂ ਤੇਰਾਂ ਬੈਲਟ ਪੇਪਰ ਵਾਪਸ ਕੀਤੇ ਆ ਪਹਿਲੇ, ਜਿਹਦੇ ਨੇ ਨਿਸ਼ਾਨੀਆਂ ਲਾਈਆਂ ਹੋਈਆਂ ਸੀ।
ਰਿਜੈਕਸ਼ਨ ਦਾ ਕੀ ਦੱਸਿਆ ਗਿਆ? ਕਿਉਂ ਰਿਜੈਕਸ਼ਨ ਕੀਤੀ ਗਈ ਹੈ? ਕੁਝ ਤਾਂ ਦੱਸਿਆ ਗਿਆ ਹੋਵੇਗਾ।
ਹੈ ਹੀ ਨਹੀਂ ਜੀ, ਮੈਂ ਦੱਸ ਰਿਹਾ ਮੈਡਮ, ਨਹੀਂ ਦੱਸਿਆ ਜੀ ਮੈਮ।
ਨਹੀਂ, ਉਹਨਾਂ ਨੇ ਤਾਂ ਕੁਝ ਰੀਜ਼ਨ ਦਿੱਤਾ ਹੋਵੇਗਾ।
ਉਹ ਕਹਿੰਦੇ ਜੀ ਬਸ ਇਹ ਵੋਟਾਂ ਅੱਠ ਵੋਟਾਂ ਇਨਵੈਲਿਡ ਹੈ ਜੀ। ਹੁਣ ਮੈਂ ਕਹਤਾ ਜੀ, ਤੁਸੀਂ ਉਹ ਸਕੂਲ ਟੀਚਰ ਨੂੰ ਹੁੰਦਾ ਨਾ ਕਲਾਸ 'ਚ ਨਾਮ ਕੱਟਦੇ, ਬੱਚੋਂ ਦੱਸੇ ਨਹੀਂ ਤਾਂ ਬੱਚਾ ਕੀ ਕਰੇਗਾ?
presiding officer ਤੇ ਕਾਰਵਾਈ ਦੀ ਮੰਗ ਕਰੋਗੇ ਜਾਂ ਫਿਰ ਸਿਆਸੀ ਹੀ ਇਸ
ਬਿਲਕੁਲ ਕਰਾਂਗੇ ਜੀ, ਅਸੀਂ ਕ੍ਰਿਮੀਨਲ ਐਕਸ਼ਨ ਦੀ ਮੰਗ ਕਰਾਂਗੇ। ਇੱਕ ਬੰਦਾ ਲੋਕ ਸੱਤਾ ਦੇ ਅੰਦਰ ਬੈਠ ਕਰਕੇ, ਇੱਕ ਬੰਦਾ ਸੰਵਿਧਾਨਿਕ ਕੁਰਸੀ ਤੇ ਬੈਠ ਕਰਕੇ ਕਿੱਦਾਂ ਸੰਵਿਧਾਨ ਦੀ ਹੱਤਿਆ ਕਰ ਸਕਦਾ, ਕਿੱਦਾਂ ਕੋਰਟ ਦੇ ਜੋ ਹੁਕਮ ਸੀ ਉਹਨਾਂ ਦੀ ਅਵਹੇਲਨਾ ਕਰ ਸਕਦਾ?
ਆਪਣੇ ਲੈਵਲ ਤੇ ਜਾਂ ਤੁਹਾਨੂੰ ਲੱਗਦਾ ਪ੍ਰੀਟੀ
ਕੋਈ ਗੱਲ ਆ ਰਹੀ ਸੀ ਕਿ ਪੈਨ ਦੇ ਨਿਸ਼ਾਨ ਲੱਗੇ ਜਾਂ ਕੁਝ ਐਵੇਂ ਦੇ ਨਿਸ਼ਾਨ ਲੱਗੇ, ਐਵੇਂ ਦਾ ਕੁਝ ਸੀ ਕੋਈ ਗੱਲ?
ਤੁਹਾਡੇ ਜਿਹੜੇ ਤੁਹਾਡੇ ਜਿਹੜੇ ਐਮਸੀ ਸੀਗੇ,
ਮੈਂ ਕਿਹਾ ਮੈਡਮ ਜੀ, ਸਾਨੂੰ ਨਾ ਤਾਂ ਵੋਟ ਦਿਖਾਈ ਗਈ, ਲੇਕਿਨ ਜੋ ਇਨ ਕੈਮਰਾ ਦਿਖ ਰਿਹਾ ਸੀ, ਜੋ ਪੱਤਰਕਾਰ ਸਾਥੀ ਤੁਹਾਡੇ ਉੱਥੇ ਬੈਠੇ ਸੀ, ਤੁਸੀਂ ਉਹਨਾਂ ਨੂੰ ਖੁਦ ਹੀ ਪੁੱਛ ਲਓ, ਤੁਹਾਨੂੰ ਹੱਸਣਾ ਹਾਸਾ ਆਏਗਾ, ਕਿਉਂਕਿ ਉੱਥੇ ਗੈਲਰੀ ਸਾਰੇ ਹੱਸ ਰਹੇ ਸੀ ਜਦੋਂ presiding ਅਫਸਰ ਖੁਦ ਵੋਟਾਂ ਕੱਟ ਰਿਹਾ ਸੀ। ਉਹਨੇ ਆਪ ਹੀ ਵੋਟਾਂ ਕੱਟੀਆਂ, ਨਾ ਉਹਨੇ ਸਾਨੂੰ ਵੋਟਾਂ ਦਿਖਾਈਆਂ, ਨਾ ਉਹਨੇ ਸਾਨੂੰ ਵੋਟਾਂ ਗਿਣਾਈਆਂ।
ਇਹ ਗੱਲ ਨੂੰ ਸਮਝੋ, ਬਾਰ-ਬਾਰ ਮੈਂ ਤੁਹਾਨੂੰ ਕਿਉਂ ਕਹਿ ਰਿਹਾ।
ਤੁਹਾਡੇ ਬਹੁਤ ਸਾਰੇ ਸਾਥੀ ਉਸ ਵੇਲੇ ਉਹਨਾਂ ਨੇ ਵੋਟਾਂ ਵੀ ਵਾਪਸ ਕੀਤੀਆਂ ਕਿ ਇਹਦੇ ਵਿੱਚ ਸਾਨੂੰ ਠੀਕ ਨਹੀਂ ਲੱਗ ਰਹੀਆਂ।
ਅਸੀਂ ਤੇਰਾਂ ਬੈਲਟ ਪੇਪਰ ਵਾਪਸ ਕੀਤੇ ਹੈ। ਜਿਹੜੇ ਪਾਰਟੀ ਦੇ ਲੋਕ ਇੰਨੇ ਜਾਗਰੂਕ ਹੈਗੇ ਸੀ, ਇੰਨੇ ਮੁਸਤੈਦ ਹੈਗੇ ਸੀ, ਉਹ ਵੋਟ ਕੈਂਸਲ ਕਰਨਗੇ, ਉਹ ਵੋਟ ਖਰਾਬ ਕਰਨਗੇ ਆਪਣੀ, ਜਿਹੜੇ ਕਿ ਬੈਲਟ ਪੇਪਰ ਨੂੰ ਦਸ ਦਸ ਵਾਰ ਪੜ੍ਹ ਕੇ ਲੈ ਰਹੇ ਹੈ।
ਪਹਿਲਾਂ ਸਿਖਾਇਆ ਵੀ ਗਿਆ, ਪਹਿਲਾਂ ਟ੍ਰੇਨਿੰਗ।
ਬਿਲਕੁਲ ਜੀ, ਸਾਰੀ ਟ੍ਰੇਨਿੰਗ ਦਿੱਤੀ ਗਈ ਸੀ, ਸਾਰਾ ਕੁਝ ਹੈ, ਲੇਕਿਨ ਟ੍ਰੇਨਿੰਗ ਕਰੇਗੀ ਕੀ ਜੀ?
ਅੱਛਾ, ਬੀਜੇਪੀ ਕਹਿ
ਇਹਨਾਂ ਨੇ ਤਾਂ ਪੰਜਾਬ ਪੁਲਿਸ ਵਾਲਾ ਕੰਮ ਕਰਤਾ, ਨੇ ਤਾਂ ਕੁੱਤੇ ਨੂੰ ਵੀ ਹਾਥੀ ਬਣਾਤੇ ਤੋਂ ਵਾਲਾ ਕੰਮ ਕੰਮ ਕਰਨ ਤੇ ਆ ਗਏ ਜੀ। ਬਸ।
ਧੰਨਵਾਦ ਜੀ, ਗੱਲ ਧੰਨਵਾਦ ਜੀ।
ਦਾ presiding officer ਨੇ ਜਦ ਇਲੈਕਸ਼ਨ ਹੋਇਆ, ਉਹ ਬਾਹਰ ਲੈ ਕਹਿੰਦਾ ਮੈਂ ਇੱਕ ਮਿੰਟ ਬ੍ਰੇਕ ਲੈ ਕੇ ਆਇਆ। ਬ੍ਰੇਕ ਲੈ ਕੇ ਆਉਣ ਤੋਂ ਬਾਅਦ ਉਹਨੇ ਕੀ ਕੀਤਾ ਸੀ ਕਿ ਜੀ VOTING ਹਮੇਸ਼ਾ ਹੀ ਸਾਡੀ ਪਾਰਟੀ ਵੱਲੋਂ ਮਨੋ- ਮਨੋ- ਸਾਡੇ ਕੁਲਦੀਪ ਕੁਮਾਰ ਜੀ ਨੇ ਕਿਹਾ ਕਿ ਜਿਹੜਾ ਸਾਡਾ ਕਾਊਂਟਿੰਗ ਏਜੰਟ ਹੈ ਤੇ ਜੋ ਯੋਗੇਸ਼ ਢਿੰਗਰਾ ਜੀ ਹੈ, ਅਸੀਂ ਉੱਥੇ presiding officer ਨੂੰ ਕਿਹਾ ਕਿ ਉਹ ਜਿਹੜੀ ਤੁਸੀਂ ਬੈਲਟ ਪੇਪਰ ਖੋਲਣਾ ਜਾਂ ਵੋਟਾਂ ਕਾਊਂਟਿੰਗ ਕਰਨੀ ਹੈ, ਉਹਨਾਂ ਨੂੰ ਬੁਲਾਇਆ ਜਾਵੇ। ਮਗਰ ਇਹਨਾਂ ਨੇ ਉਹਨਾਂ ਨੂੰ presiding officer ਨੇ ਕਿਹਾ ਮੈਂ ਯੋਗੇਸ਼ ਜੀ ਆਪਕੋ ਬੁਲਾਉਂਗਾ। ਉੱਥੇ ਸਾਡੀ ਕੋਈ ਵੋਟ ਨਹੀਂ ਚੈੱਕ ਕੀਤੀ ਗਈ। ਆਪਣੀ ਮਰਜ਼ੀ ਨਾਲ ਵੋਟਾਂ ਚੈੱਕ ਕਰੀਆਂ, ਆਪਣੀ ਮਰਜ਼ੀ ਕਹਿੰਦਾ ਮੈਂ ਦੁਬਾਰਾ ਸਾਈਨ ਕਰਨ ਦੇ ਸਾਈਨ ਕਰਨ ਦੇ ਬਾਵਜੂਦ ਉਹਨੇ ਦੇਖਿਆ ਅੱਠ ਦੇ ਅੱਠ ਵੋਟਾਂ ਇਨਵੈਲਿਡ ਕਰਤੀਆਂ, ਕੋਈ ਵੋਟ ਕ੍ਰਾਸ ਨਹੀਂ ਹੋਈ।
ਬੀਜੇਪੀ ਦੋਸ਼ ਲਾ ਰਹੀ ਹੈ ਵੀ ਕਾਂਗਰਸ ਨੇ ਗਦਾਰੀ ਕੀਤੀ ਆਮ।
ਸਰ, ਸਾਡੇ ਵੋਟ ਕੌਂਸਲਰ ਸੱਤ ਸੀਗੇ, ਉਹਦਾ ਵੋਟਾਂ ਅੱਠ ਅੱਠ ਤਾਂ ਇਨਵੈਲਿਡ ਉਹਨਾਂ ਨੇ ਕਰਤੀਆਂ।
ਜੇ ਗਦਾਰੀ ਹੁੰਦੀ ਜੀ, ਅਲਾਈਅੰਸ ਹੀ ਨਾ ਕਰਦੇ ਅਸੀਂ।
ਇਹ ਸ਼ਰੇਆਮ ਜੇ ਗੱਦਾਰੀ ਹੁੰਦੀ ਸੀ, ਇਕੱਠੇ ਆਂਦੇ, ਇਕੱਠੇ ਕਰਦੇ, ਸ਼ਰੇਆਮ ਚੱਲ ਰਹੇ।
ਸ਼ਰੇਆਮ ਵੀਡੀਓ ਦੇ ਵਿੱਚ ਮੈਂ।
ਸਾਨੂੰ ਜੇ ਜੇ ਅਸੀਂ ਜੇ ਅਸੀਂ ਗੱਦਾਰੀ ਕਰਨੀ, ਸਾਡਾ ਸੀਨੀਅਰ ਡਿਪਟੀ ਡਿਪਟੀ ਮੇਅਰ ਨਹੀਂ ਸੀਗਾ, ਅਸੀਂ ਗੱਦਾਰੀ ਕਰੂੰਗਾ? ਅਸੀਂ ਕਹਿੰਦੇ ਤੁਸੀਂ ਚੈੱਕ ਕਰ ਲਓ, ਉਹੀ ਜੇ ਵੋਟਾਂ ਇਨਵੈਲਿਡ ਹੋਣਗੀਆਂ ਜਿਹੜਾ ਇੱਕੇ ਪੈਨ ਯੂਜ਼ ਹੋਇਆ ਵਾ, ਇੱਕੇ ਪੈਨ ਯੂਜ਼ ਹੋਇਆ ਵਾ, ਉਹਦੇ ਨਾਲ ਇਨਵੈਲਿਡ ਹੋਈਆਂ। ਅਸੀਂ ਦੁਬਾਰਾ ਕੋਰਟ ਜਾਵਾਂਗੇ, ਕੋਰਟ ਤੋਂ ਦਰਖਾਸਤ ਕਰਾਂਗੇ ਕਿ ਦੁਬਾਰਾ ਰੀ ਇਲੈਕਸ਼ਨ ਕੀਤਾ ਜਾਵੇ ਤੇ ਕੋਰਟ ਵੱਲੋਂ presiding officer ਲਗਾਇਆ ਜਾਵੇ, ਤਾਂ ਕਿ ਜੋ ਧੱਕਾਸ਼ਾਹੀ, ਜੋ ਗੁੰਡਾਗਰਦੀ, ਅੱਜ ਫਰੀਡਮ ਸੰਵਿਧਾਨ ਦਾ ਇਹਨਾਂ ਨੇ ਧੱਕਾ ਉਹ ਅੰਤ ਕੀਤਾ, ਐਦਾਂ ਕਦੇ ਨਹੀਂ ਹੋਇਆ। ਪਰ ਅਸੀਂ ਸਾਡੀ ਮੋਰਲ ਜਿੱਤ ਪਹਿਲਾਂ ਵੀ ਸੀ, ਜਨਤਾ ਸਾਡੇ ਨਾਲ ਹੈ, ਮੀਡੀਆ ਸਾਡੇ ਨਾਲ ਹੈ। ਸਾਨੂੰ ਪਤਾ ਹੈ ਕਿ ਅਸੀਂ ਦੁਬਾਰਾ ਜਦੋਂ ਵੀ ਅਸੀਂ ਕੋਰਟ ਤੋਂ, ਸਾਨੂੰ ਪਤਾ ਕੋਰਟ ਸਾਨੂੰ ਇਨਸਾਫ ਮਿਲੇਗਾ। ਦੁਬਾਰਾ ਇਲੈਕਸ਼ਨ ਹੋਣਗੇ, ਪ੍ਰੈਜ਼ਾਈਡਿੰਗ ਵੱਲੋਂ ਕੋਰਟ ਵੱਲੋਂ ਲੱਗੇਗਾ, ਅਸੀਂ ਜਿੱਤ ਕੇ ਜਿੱਤ ਕੇ ਜਾਵਾਂਗੇ।
ਨਹੀਂ, ਜਿਸ ਤਰੀਕੇ ਨਾਲ ਹੁਣ ਉਹਨਾਂ ਕਿਹਾ ਵੀ ਤੁਹਾਡੀਆਂ ਵੋਟਾਂ ਇਨਵੈਲਿਡ ਨੇ, ਇਨਵੈਲਿਡ ਹੋਈਆਂ ਜਾਂ ਰੱਦ ਕੀਤੀਆਂ ਵੋਟਾਂ?
ਸਰ, ਇਨਵੈਲਿਡ ਕੀ ਹੈ, ਕੋਈ ਵੋਟ ਕ੍ਰਾਸ ਨਹੀਂ ਕੀਤੀ ਗਈ। ਤੁਸੀਂ ਜਦ presiding officer ਨੇ ਕਾਊਂਟਿੰਗ ਏਜੰਟ ਨੂੰ ਬੁਲਾਇਆ ਹੀ ਨਹੀਂ, ਸਾਨੂੰ ਦੱਸਿਆ ਹੀ ਨਹੀਂ, ਇਨਵੈਲਿਡ ਤਾਂ ਤਾਂ ਹੋਊਗੀ ਸਾਨੂੰ ਪਤਾ ਲੱਗੇ। ਆਪਣੀ ਮਰਜ਼ੀ ਨਾਲ ਇਨਵੈਲਿਡ ਕਰਤੀਆਂ, ਆਪਣੀ ਮਰਜ਼ੀ ਨਾਲ ਅਨਾਉਂਸ ਕਰਤੇ, ਆਪਣਾ ਮਰਜ਼ੀ ਨਾਲ ਅਨਾਉਂਸ ਕਰਕੇ ਦੋ ਮਿੰਟ ਚ ਨਿਕਲ ਗਿਆ। ਕੋਈ ਵੋਟ ਨਹੀਂ ਦਿਖਾਈ, ਕੋਈ ਪੁੱਛਿਆ ਨਹੀਂ, ਕੋਈ ਸ਼ਰੇਆਮ ਗੁੰਡਾਗਰਦੀ ਧੱਕਾਸ਼ਾਹੀ ਕੀਤੀ ਗਈ ਹੈ।
ਤੇ ਕਾਉਂਸਲਰ ਹੁਣੀ ਬਾਹਰ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਕੋਈ ਕ੍ਰਾਸ VOTING ਨਹੀਂ ਹੋਈ ਹੈ। ਜਿੱਥੋਂ ਤੱਕ ਬੀਜੇਪੀ ਦੀ ਆਪਣੀ ਇੱਕ ਸਟੈਂਡਿੰਗ ਹੈਗੀ ਹੈ, ਦੂਸਰੇ ਤਰਫ ਅ, ਕਿਉਂਕਿ ਆਮ ਆਦਮੀ ਪਾਰਟੀ ਤੇ ਖਾਸ ਕਰਕੇ ਕਾਂਗਰਸ ਦੋਨਾਂ ਦਾ ਆਪਸ 'ਚ ਗੱਠਜੋੜ ਹੈਗਾ। ਗੱਠਜੋੜ ਹੋਣ ਦੇ ਬਾਅਦ ਉਹਨਾਂ ਨੇ ਕਿਹਾ ਕਿ ਇਨਵੈਲਿਡ ਕੀਤੀਆਂ ਗਈਆਂ ਨੇ, ਕ੍ਰਾਸ VOTING ਨਹੀਂ ਹੋਈ। ਮੀਨਸ ਕਾਂਗਰਸ ਆਪਣਾ ਪੱਖ ਰੱਖ ਰਹੀ ਹੈ ਕਿ ਸਾਡੇ ਵੱਲੋਂ ਕੋਈ ਕ੍ਰਾਸ VOTING ਤਾਂ ਨਹੀਂ ਕੀਤੀ ਗਈ ਹੈ, ਪਰ ਜੇ ਕਿਸੇ ਵੀ ਤਰੀਕੇ ਦਾ, ਕਿਉਂਕਿ ਇਹ ਥੋੜਾ ਜਿਹਾ ਇਸ ਤੇ ਗੱਲਬਾਤ ਹੋ ਰਹੀ ਸੀ ਕਿ ਗ- ਗੱਠਜੋੜ ਜਿਹੜਾ ਹੈਗਾ ਉਹਦਾ ਅਸਲ ਦੇ ਵਿੱਚ ਆਊਟਪੁੱਟ ਆਏਗੀ ਕਿਸ ਤਰੀਕੇ ਦੇ ਨਾਲ। ਉਸ ਦੇ ਬਾਅਦ ਹੁਣ ਜਿਹੜੀ ਅ, ਕਾਂਗਰਸ ਦੇ ਕਾਉਂਸਲਰ ਆਪਣਾ ਮਤ, ਆਪਣਾ ਪੱਖ ਰੱਖ ਰਹੇ, ਉਹ ਕਹਿ ਰਹੇ ਕਿ ਕ੍ਰਾਸ VOTING ਨਹੀਂ ਹੋਈ ਹੈ ਪਰ ਇਨਵੈਲਿਡ ਕਰ ਦਿੱਤੀਆਂ ਗਈਆਂ। ਕੋਈ ਪੈਨ ਦਾ ਨਿਸ਼ਾਨ ਸੀ, ਕੋਈ ਕਿਸੇ ਤਰੀਕੇ ਦੇ ਨਾਲ ਸੀ। ਉਹ ਕਹਿੰਦੇ ਅਸੀਂ High Court ਦੁਬਾਰਾ ਜਾਵਾਂਗੇ ਔਰ ਕਹਾਂਗੇ ਕਿ ਕੋਈ presiding officer ਜਿਹੜਾ ਹੈ ਉਹ ਦੂਸਰੇ ਤਰੀਕੇ ਨਾਲ ਵੱਖ ਲਗਾਇਆ ਜਾਏ, ਜਿਹੜਾ ਕਿ ਹਟ ਕੇ ਹੋਵੇ, ਔਰ ਤਾਂ ਕਿ ਸਾਰੀ ਦੇਖ ਰੇਖ ਦੇ ਵਿੱਚ, ਕੋਰਟ ਦੀ ਦੇਖ ਰੇਖ ਦੇ ਵਿੱਚ ਦੁਬਾਰਾ ਤੋਂ ਕੋਰਟ ਹੀ presiding officer ਤੈਅ ਕਰੇ, ਜਿਹਦੇ ਨਾਲ ਕਿ ਕੋਰਟ ਦੀ ਦੇਖ ਰੇਖ ਦੇ ਵਿੱਚ ਇਹ ਦੁਬਾਰਾ ਤੋਂ ਚੋਣਾਂ ਕਰਾਈਆਂ ਜਾਣ। ਔਰ ਉਹ ਕਹਿ ਰਹੇ ਨੇ ਕਿ ਜਿਹੜਾ ਪੂਰੀ ਤਰੀਕੇ ਦੇ ਨਾਲ ਸਾਡੇ ਨਾਲ ਧੱਕਾਸ਼ਾਹੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਨੇ ਆਪਣੀ ਆਪਣੀ ਮੱਤ ਰੱਖ ਰਹੇ ਨੇ। ਸਾਡੇ ਨਾਲ ਗੁਰਬਖਸ਼ ਰਾਵਤ ਸੀਗੇ, ਉਹਨਾਂ ਨੇ ਆਪਣੀ ਗੱਲ ਰੱਖੀ ਹੈ। ਉਹ ਕਹਿੰਦੇ High Court ਦਾ ਦਰਵਾਜ਼ਾ ਖਟਖਟਾਵਾਂਗੇ, ਵੈਲਿਡ ਵੋਟਾਂ ਨੂੰ ਇਨਵੈਲਿਡ ਕੀਤਾ ਗਿਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।